ਕਾਮਯਾਬ ਹੋਣਾ ਔਖਾ ਨਹੀਂ ਹੈ।
ਹੂੰ।
ਲੋਕ ਤਾਂ ਨਾ ਕਾਮਯਾਬ ਹੋਣ ਵਾਸਤੇ ਮਿਹਨਤ ਕਰੀ ਜਾ ਰਹੇ ਹਨ।
ਉਹ ਕਿਸ ਤਰ੍ਹਾਂ?
ਉਹ ਕਿਸ ਤਰ੍ਹਾਂ? ਹਾਂ, ਉਹ ਮਤਲਬ ਕਿ ਇਮਤਿਹਾਨਾਂ ਦੇ ਦਿਨਾਂ ਵਿੱਚ ਨਾਵਲ ਪੜ੍ਹੀ ਜਾਣਗੇ, ਇਮਤਿਹਾਨਾਂ ਦੇ ਦਿਨਾਂ 'ਚ ਫਿਲਮਾਂ ਵੇਖੀ ਜਾਣਗੇ।
ਹੂੰ।
ਮਤਲਬ ਕਿ ਇਹ ਦਿਖਾਵਾ, ਜਿਸ ਨੂੰ ਕਹਿੰਦੇ ਕਿ ਮੈਂ ਬਿਲਕੁਲ ਤਿਆਰੀ ਕੀਤੀ ਹੋਈ ਹੈ ਮੈਨੂੰ।
ਹੂੰ।
ਇਹ ਉਵੇਂ ਹੁੰਦਾ ਜਦੋਂ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਕੰਮ ਮਿਲਦਾ ਹੁੰਦਾ ਸੀ ਨਾ, ਤੇ ਬਹੁਤੀ ਵਾਰੀ ਕੀ ਕਰਦੇ ਸੀ ਜਿਹੜੇ ਆਕੜ ਖਾਨ ਹੁੰਦੇ ਸੀਗੇ, ਉਹ ਛੁੱਟੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਰਾ ਕਰਕੇ ਰੱਖ ਦਿੰਦੇ ਸੀਗੇ। ਮਤਲਬ ਇਹ ਉਹਨਾਂ ਦਾ ਇੱਕ ਢੰਗ ਸੀ ਦਿਖਾਉਣ ਦਾ ਕਿ ਮੈਂ ਬੜਾ ਲਾਇਕ ਹੈਗਾ, ਮੈਂ ਤਾਂ ਸਕਾਲਰ ਹੈਗਾ। ਸੋ ਇਵੇਂ ਨਹੀਂ, ਇੱਕ ਮੁੰਡਾ ਸੀਗਾ, ਅਸੀਂ ਸਕੂਲ 'ਚ ਪੜ੍ਹਦੇ ਸੀ, ਉਹ ਆਪਣੇ ਆਪ ਨੂੰ ਪ੍ਰੇਮ ਪੱਤਰ ਲਿਖੀ ਜਾਂਦਾ ਸੀਗਾ ਤੇ ਫਿਰ ਦਿਖਾਉਂਦਾ ਹੁੰਦਾ ਸੀ ਕਿ ਮੈਨੂੰ ਆਹ ਮੇਰੀ ਪ੍ਰੇਮਿਕਾ ਦੀ ਚਿੱਠੀ ਆਈ ਹੈਗੀ। ਤੇ ਫਿਰ ਉਹ ਕਈ ਵਾਰੀ ਉਹ ਲਾਈਨਾਂ ਲਾ ਕੇ ਨਾ ਲਿਖ ਦਿੰਦਾ ਸੀ, ਇਹ ਨਹੀਂ ਪੜ੍ਹਨੀ, ਇਹ ਲਾਈਨ ਨਹੀਂ ਪੜ੍ਹਨੀ।